All Rang Channel Punjabi, ਮੈਂ ਹਾਂ ਤੀਰਥ ਸਿੰਘ ਜੀ। ਦੋਸਤੋ, ਅੱਜ ਆਪਾਂ ਜਿਸ ਵਿਸ਼ੇ ਤੇ ਗੱਲ ਕਰਨੀ ਹੈ, ਉਹ ਵਿਸ਼ਾ ਜਿਵੇਂ ਮੈਂ ਉੱਪਰ ਹੈਡਿੰਗ ਦੇ ਵਿੱਚ ਲਿਖਿਆ ਹੈ ਬਈ ਆਖਰ ਕਿਉਂ ਦਲ ਬਦਲੀਆਂ ਦਾ ਰੁਝਾਨ ਵਧਦਾ ਜਾ ਰਿਹਾ ਹੈ। ਜਦੋਂ ਵੀ ਚੋਣਾਂ ਆਉਂਦੀਆਂ ਹਨ ਤਾਂ ਲੀਡਰ ਕੋਈ ਇੱਕ ਪਾਰਟੀ 'ਚੋਂ ਦੂਜੀ ਪਾਰਟੀ 'ਚ, ਕੋਈ ਦੂਜੀ ਪਾਰਟੀ 'ਚੋਂ ਅਗਲੀ ਪਾਰਟੀ 'ਚ, ਕੋਈ ਉਸ ਪਾਰਟੀ ਵਾਲਾ ਵਾਪਸ ਫਿਰ ਦੂਜੀ ਪਾਰਟੀ ਦੇ ਵਿੱਚ, ਇੱਦਾਂ ਜਾਂਦੇ ਰਹਿੰਦੇ ਆ। ਪਿਛਲੇ ਦਿਨਾਂ ਤੋਂ ਤੁਸੀਂ ਅਕਸਰ ਹੀ ਅਖਬਾਰਾਂ ਦੇ ਵਿੱਚ ਸੁਰਖੀਆਂ ਬਟੋਰ ਰਹੀਆਂ ਨੇ ਇਹ ਖਬਰਾਂ ਕਿ ਫਲਾਨਾ ਲੀਡਰ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਹੈ। ਦੋਸਤੋ, ਕੀ ਇਸ ਨਾਲ ਜਿਹੜੇ ਇਹ ਦਲ ਬਦਲੀਆਂ ਕਰਦੇ ਆ ਲੀਡਰ, ਕੀ ਉਹਨਾਂ ਦਾ ਕੋਈ ਫਾਇਦਾ ਹੁੰਦਾ? ਕੀ ਜੋ ਬਿਆਨ ਦਿੰਦੇ ਨੇ ਕਿ ਅਸੀਂ ਜਨਤਾ ਦੇ ਭਲੇ ਲਈ ਇਹ ਪਾਰਟੀ ਨੂੰ ਛੱਡ ਕੇ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ, ਹੁਣ ਸਾਡੇ ਇਸ ਪਾਰਟੀ ਦੇ ਵਿੱਚ ਜਾਣ ਨਾਲ ਜਨਤਾ ਨੂੰ ਫਾਇਦਾ ਹੋਵੇਗਾ? ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸਣਾ ਵੀ ਜਿਹੜੇ ਇਹ ਲੀਡਰ ਦਲ ਬਦਲੀਆਂ ਕਰਦੇ ਨੇ, ਕੀ ਇਸ ਨਾਲ ਜਨਤਾ ਨੂੰ ਕੋਈ ਫਾਇਦਾ ਹੁੰਦਾ ਤੇ ਜਾਂ ਇਹਨਾਂ ਲੀਡਰਾਂ ਨੂੰ ਕੋਈ ਫਾਇਦਾ ਹੁੰਦਾ? ਕਿਉਂਕਿ ਜਦੋਂ ਵੀ ਲੀਡਰ ਬਿਆਨ ਦਿੰਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਆਪਣੇ ਲੋਕਾਂ ਦੇ ਨਾਲ, ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਦੇ ਫਾਇਦੇ ਵਾਸਤੇ ਅਸੀਂ ਤਾਂ ਦਲ ਬਦਲੀ ਕੀਤੀ ਆ, ਇਸ ਪਾਰਟੀ ਦੇ ਨਾਲ ਜੁੜੇ ਆ ਬਈ ਤਾਂ ਜੋ ਹੁਣ ਇਹਨਾਂ ਲੋਕਾਂ ਦੇ ਕੰਮ ਹੋ ਸਕਣ। ਸੋ ਜਦੋਂ ਵੀ ਚੋਣਾਂ ਆਉਂਦੀਆਂ ਨੇ, ਚੋਣਾਂ ਤੋਂ ਪਹਿਲਾਂ ਆਉਣ ਜਾਣ ਇਹ ਬਣਿਆ ਰਹਿੰਦਾ ਹੈ। ਖਾਸ ਕਰਕੇ ਜੋ ਲੀਡਰ ਲੋਕ ਨੇ ਸਿਆਸਤ ਦੇ ਵਿੱਚ, ਰੋਜ਼ ਹੀ ਕੁਝ ਨਵਾਂ ਦੇਖਣ ਨੂੰ ਮਿਲ ਰਿਹਾ ਹੈ। ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨੀ ਜ਼ਰੂਰ, ਤੇ ਹੋ ਸਕਿਆ ਤਾਂ ਮੈਂ ਚੱਲਦੇ ਲਾਈਵ ਦੇ ਵਿੱਚ ਕਿਸੇ ਸਿਆਸੀ ਮਾਹਿਰ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੂੰਗਾ ਤੇ ਉਹਨਾਂ ਤੋਂ ਵੀ ਆਪਾਂ ਪੁੱਛਾਂਗੇ ਆਖਰ ਕਿਉਂ ਦਲ ਬਦਲੀਆਂ ਦਾ ਰੁਝਾਨ ਵਧਦਾ ਜਾ ਰਿਹਾ ਹੈ, ਕਿਉਂਕਿ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਕੁਝ ਪਾਰਟੀਆਂ ਨੇ ਟਿਕਟਾਂ ਦੇ ਦਿੱਤੀਆਂ ਹਨ, ਕੁਝ ਪਾਰਟੀਆਂ ਨੇ ਹਜੇ ਟਿਕਟਾਂ ਦੀ ਅਨਾਉਂਸਮੈਂਟ ਕਰਨੀ ਹੈ। ਸੋ ਟਿਕਟਾਂ ਦੀ ਅਨਾਉਂਸਮੈਂਟ ਤੋਂ ਪਹਿਲਾਂ ਪਹਿਲਾਂ ਸਿਆਸਤ ਦੇ ਵਿੱਚ ਬਹੁਤ ਕੁਝ ਹੋਵੇਗਾ।
ਕੋਈ ਕਈ ਤਾਂ ਇਹੋ ਜਿਹੇ ਲੀਡਰ ਲੋਕ ਨੇ ਵੀ ਟਿਕਟਾਂ ਵੀ ਉਹਨਾਂ ਨੂੰ ਮਿਲ ਜਾਂਦੀਆਂ ਨੇ, ਉਹ ਟਿਕਟ ਛੱਡ ਕੇ, ਉਸ ਪਾਰਟੀ ਨੂੰ ਛੱਡ ਕੇ ਅਗਲੀ ਪਾਰਟੀ ਦੇ ਵਿੱਚ ਚਲੇ ਜਾਂਦੇ ਨੇ। ਫਿਰ ਉਹ ਵੇਖਦੇ ਨੇ ਵੀ ਉੱਧਰੋਂ ਉੱਧਰੋਂ ਟਿਕਟ ਲੈ ਲੈਂਦੇ ਨੇ। ਸੋ ਆਪਾਂ ਆਪਣੀ ਪੰਜਾਬ ਦੀ ਸਿਆਸਤ ਦੇ ਵਿੱਚ ਪਿਛਲੇ ਦਿਨਾਂ ਤੋਂ ਵੇਖ ਹੀ ਰਹੇ ਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਜੇ ਲੱਗਦਾ ਜਿੰਨਾ ਚਿਰ ਸਾਰੀਆਂ ਪਾਰਟੀਆਂ ਟਿਕਟਾਂ ਦੀ ਅਨਾਉਂਸਮੈਂਟ ਨਹੀਂ ਕਰਦੀਆਂ, ਉਸ ਤੋਂ ਪਹਿਲਾਂ ਪਹਿਲਾਂ ਬੜੀਆਂ ਹੋਰ ਦਲ ਬਦਲੀਆਂ ਹੋ ਸਕਦੀਆਂ ਨੇ। ਇੱਕ ਲੀਡਰ ਦੂਜੀ ਪਾਰਟੀ 'ਚ, ਦੂਜਾ ਦੂਜੀ 'ਚ, ਫਿਰ ਤੀਜਾ ਫਿਰ ਵਾਪਸੀ 'ਚ। ਇਸ ਤਰ੍ਹਾਂ ਦੀਆਂ ਸੁਰਖੀਆਂ ਆਪਾਂ ਨੂੰ ਰੋਜ਼ ਹੀ ਅਖਬਾਰਾਂ ਦੇ ਵਿੱਚ ਪੜ੍ਹਨ ਨੂੰ ਮਿਲਦੀਆਂ ਹਨ, ਕਿਉਂਕਿ ਸਿਆਣੇ ਕਈ ਬੰਦੇ ਦੱਸਦੇ ਆ ਬਈ ਜਿਹੜੇ ਆਪਣੀ ਆਵਾਮ ਆ ਜਾਂ ਲੋਕ ਆ ਜਾਂ ਆਪਣੇ ਵਰਗੇ ਆ, ਜੇ ਕਿਸੇ ਨੂੰ ਰਾਜਨੀਤੀ ਕਰਨੀ ਨਹੀਂ ਆਉਂਦੀ ਤਾਂ ਰਾਜਨੀਤੀ ਸਮਝਣੀ ਬਹੁਤ ਹੀ ਜ਼ਰੂਰੀ ਆ। ਬਈ ਕਿਹੜਾ ਲੀਡਰ ਕਿੱਥੇ ਕੀ ਗੱਲ ਕਰਦਾ ਜਾਂ ਕਿਹੜਾ ਲੀਡਰ ਝੂਠ ਬੋਲਦਾ ਜਾਂ ਕਿਹੜਾ ਲੀਡਰ ਸੱਚ ਬੋਲਦਾ। ਕਿਉਂਕਿ ਦੋਸਤੋ, ਹੁਣ ਸੋਸ਼ਲ ਮੀਡੀਆ ਦੇ ਜ਼ਮਾਨਾ ਵਾ, ਜਿਹੜੀ ਜਨਤਾ ਸਾਡੀ ਉਹ ਬਹੁਤ ਹੀ ਸਿਆਣੀ ਹੋ ਚੁੱਕੀ ਹੈ। ਉਹ ਸਮਝ ਜਾਂਦੀ ਹੈ ਵੀ ਆਹ ਬੰਦਾ ਇੱਥੇ ਐਂ ਬੋਲਦਾ, ਆਹ ਬੰਦਾ ਠੀਕ ਆ। ਕਹਿਣ ਨੂੰ ਲੀਡਰ ਲੋਕ ਕਹਿੰਦੇ ਆ ਕਿ ਅਸੀਂ ਲੋਕਾਂ ਦੇ ਭਲੇ ਲਈ ਇੱਦਾਂ ਜੀ, ਅਸੀਂ ਲੋਕਾਂ ਦੇ ਭਲੇ ਦੀ ਖਾਤਰ ਆਹ ਕਰ ਰਹੇ ਆ, ਪਰ ਕੀ ਵਾਕਿਆ ਇਸ ਤਰ੍ਹਾਂ ਹੋ ਰਿਹਾ ਵਾ? ਆਪਾਂ ਸਾਰਿਆਂ ਨੂੰ ਮਾੜੇ ਵੀ ਨਹੀਂ ਕਹਿ ਸਕਦੇ, ਸਾਰੇ ਚੰਗੇ ਵੀ ਨਹੀਂ ਹੁੰਦੇ। ਕਈ ਚੰਗੇ ਬੰਦੇ ਵੀ ਹੈਗੇ ਆ ਜਿਹੜੇ ਵਾਕਿਆ ਰਾਜਨੀਤੀ ਨੂੰ ਧਰਮ ਮੰਨਦੇ ਨੇ ਅਤੇ ਉਹ ਲੋਕਾਂ ਦਾ ਭਲਾ ਸੋਚਦੇ ਆ, ਬਈ ਉਹ ਚਾਹੁੰਦੇ ਆ ਬਈ ਅਸੀਂ ਆਪਣੇ ਪੰਜਾਬ ਲਈ ਜਾਂ ਆਪਣੇ ਦੇਸ਼ ਲਈ ਜਿਨ੍ਹਾਂ ਲੋਕਾਂ ਨੇ ਸਾਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਂ ਜਿਨ੍ਹਾਂ ਲੋਕਾਂ ਨੇ ਸਾਨੂੰ ਚੁਣ ਕੇ ਲੋਕ ਸਭਾ ਦੇ ਵਿੱਚ ਭੇਜਿਆ, ਤਾਂ ਉੱਥੇ ਅਸੀਂ ਇਮਾਨਦਾਰੀ ਨਾਲ ਜਾ ਕੇ ਉਹਨਾਂ ਲੋਕਾਂ ਦੀ ਆਵਾਜ਼ ਉਠਾਈਏ, ਉਹਨਾਂ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਵਾ ਉਹਨਾਂ ਨੂੰ ਦੇਸ਼ ਦੇ ਪਾਰਲੀਮੈਂਟ ਦੇ ਵਿੱਚ ਰੱਖੀਏ, ਤਾਂ ਜੋ ਸਾਡੇ ਲੋਕਾਂ ਦਾ ਭਲਾ ਹੋ ਸਕੇ, ਜਿਹੜੀਆਂ ਸਮੱਸਿਆ ਨਾਲ ਲੋਕ ਜੂਝ ਰਹੇ ਆ ਉਹਨਾਂ ਸਮੱਸਿਆ ਦਾ ਹੱਲ ਹੋ ਚ ਹੋ ਸਕੇ ਅਤੇ ਜਿਸ ਦੇ ਨਾਲ ਅਸੀਂ ਵੀ ਤਰੱਕੀ ਕਰੀਏ, ਸਾਡਾ ਦੇਸ਼ ਵੀ, ਸਾਡਾ ਪੰਜਾਬ ਵੀ ਤਰੱਕੀ ਕਰੇ। ਸੋ ਮੈਂ ਹੈਡਿੰਗ ਲਿਖੀ ਸੀ ਦੋਸਤੋ, ਆਖਰ ਕਿਉਂ ਦਲ ਬਦਲੀਆਂ ਦਾ ਰੁਝਾਨ ਵੱਧਦਾ ਜਾ ਰਿਹਾ ਹੈ? ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣੀ। ਮੈਨੂੰ ਲੱਗਦਾ ਵੀ ਇਸ ਵਿੱਚ ਜ਼ਿਆਦਾ ਲੀਡਰਾਂ ਦਾ ਹੀ ਫਾਇਦਾ ਹੈ, ਪਬਲਿਕ ਦਾ ਬਹੁਤ ਘੱਟ ਫਾਇਦਾ ਹੋਵੇਗਾ, ਕਿਉਂਕਿ ਰਾਜਨੀਤੀ ਦੇ ਵਿੱਚ ਬਣੇ ਰਹਿਣਾ, ਸਥਿਰ ਰਹਿਣਾ ਕਈ ਲੋਕਾਂ ਨੂੰ ਪਸੰਦ ਹੁੰਦਾ ਵਾ।
ਕੋਈ ਦੋ ਦੋ ਵਾਰੀ, ਚਾਰ ਚਾਰ ਵਾਰੀ ਵੀ ਐਮ ਪੀ ਬਣ ਜਾਂਦੇ ਆ, ਪਰ ਉਸ ਤੋਂ ਬਾਅਦ ਵੀ ਉਹਨਾਂ ਦੀ ਲਾਲਸਾ ਖਤਮ ਨਹੀਂ ਹੁੰਦੀ। ਉਸ ਤੋਂ ਬਾਅਦ ਹੀ ਉਹਨਾਂ ਦਾ ਇਹ ਹੁੰਦਾ ਵੀ ਇੱਕ ਵਾਰੀ ਸ਼ਾਇਦ ਹੋਰ ਅਸੀਂ ਐਮ ਐਲ ਏ ਜਾਂ ਮੈਂਬਰ ਆਫ ਪਾਰਲੀਮੈਂਟ ਬਣ ਜਾਈਏ। ਪਰ ਗੱਲ ਅਖੀਰ ਉੱਥੇ ਹੀ ਆਉਂਦੀ ਹੈ ਵੀ ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਚੁਣ ਕੇ ਭੇਜਣਾ ਭੇਜਣਾ ਜਾਂ ਭੇਜਿਆ ਹੁੰਦਾ ਹੈ, ਕਿ ਉਹਨਾਂ ਲੋਕਾਂ ਦੇ ਨਾਲ ਕੀਤੀਆਂ ਹੋਈਆਂ ਗੱਲਾਂ 'ਤੇ ਉਹ ਖਰੇ ਉਤਰਦੇ ਨੇ। ਜਿਹੜਾ ਲੀਡਰ ਉਹਨਾਂ ਲੋਕਾਂ ਦੇ ਨਾਲ ਕੀਤੇ ਹੋਏ ਵਾਅਦਿਆਂ 'ਤੇ ਖਰਾ ਉਤਰਦਾ ਹੈ, ਉਸ ਦਾ ਨਾਂ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ ਹੈ। ਜੇ ਆਪਾਂ ਦੋਸਤੋ ਕੁਝ ਪਹਿਲਾਂ ਦੀ ਗੱਲ ਕਰੀਏ, ਸੰਤਾਲੀ ਦੇ ਵਿੱਚ ਸਾਡਾ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਬੜੇ ਲੀਡਰ ਆ ਜਿਨ੍ਹਾਂ ਦੇ ਨਾਂ ਅੱਜ ਵੀ ਲਏ ਜਾਂਦੇ ਨੇ। ਪੰਜਾਬ ਦੀ ਸਿਆਸਤ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਦੱਸਦੇ ਆ ਵੀ ਇੱਕ ਲਛਮਣ ਸਿੰਘ ਗਿੱਲ ਮੁੱਖ ਮੰਤਰੀ ਹੋਏ ਸੀ ਅਤੇ ਉਹਨਾਂ ਦੇ ਅੱਜ ਵੀ ਚਰਚੇ ਆ ਵੀ ਬੜੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ, ਭਾਵੇਂ ਥੋੜ੍ਹਾ ਟਾਈਮ ਹੀ ਮੁੱਖ ਮੰਤਰੀ ਰਹੇ ਸੀ ਉਹ ਅਤੇ ਪਰ ਉਹਨਾਂ ਨੇ ਬੜੇ ਸੋਹਣੇ ਕੰਮ ਕੀਤੇ ਸੀ। ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਦੇ ਵਿੱਚ ਉਹਨਾਂ ਲੀਡਰਾਂ ਦੇ ਨਾਂ ਲਿਖੇ ਜਾਂਦੇ ਜਿਹੜੇ ਕੁਝ ਲੋਕਾਂ ਲਈ ਚੰਗਾ ਕਰਕੇ ਜਾਂਦੇ ਨੇ। ਸੋ ਦੋਸਤੋ, ਦਲ ਬਦਲੀਆਂ ਭਾਵੇਂ ਲੀਡਰ ਕਰਦੇ ਨੇ, ਪਰ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ। ਲੋਕ ਸਭ ਤੋਂ ਵੱਡੀ ਤਾਕਤ ਨੇ ਲੋਕਤੰਤਰ ਦੇ ਵਿੱਚ, ਕਿਉਂਕਿ ਲੋਕ ਚੁਣ ਕੇ ਇੱਕ ਨੁਮਾਇੰਦਾ ਭੇਜਦੇ ਨੇ, ਉਸ ਤੋਂ ਬਾਅਦ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਜਾ ਕੇ ਜੇ ਵਿਧਾਨ ਸਭਾ ਦੇ ਵਿੱਚ ਗਿਆ ਜਾਂ ਪਾਰਲੀਮੈਂਟ ਦੇ ਵਿੱਚ ਗਿਆ, ਉੱਥੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ 'ਤੇ ਚੁੱਕੇ, ਨਾ ਕਿ ਸਿਰਫ ਆਪਦੇ ਭੱਤਿਆਂ ਤੱਕ ਹੀ ਸੀਮਤ ਰਹੇ, ਆਪਦੀਆਂ ਤਨਖਾਹਾਂ ਤੱਕ ਹੀ ਸੀਮਤ ਰਹੇ ਜਾਂ ਆਪਦੀਆਂ ਹੋਰ ਸਹੂਲਤਾਂ ਤੱਕ ਹੀ ਸੀਮਤ ਰਹੇ, ਬਲਕਿ ਉਹਨੂੰ ਜਿਹੜੀਆਂ ਲੋਕਾਂ ਦੀਆਂ ਇਕੱਲੀਆਂ ਇਕੱਲੀਆਂ ਮੁਸ਼ਕਲਾਂ ਉਹਨਾਂ ਦੀ ਬਾਬਤ ਉੱਥੇ ਆਵਾਜ਼ ਚੱਕਣੀ ਚਾਹੀਦੀ ਹੈ। ਫੇਰ ਹੀ ਲੋਕਾਂ ਨੂੰ ਉਸ ਉਮੀਦਵਾਰ ਨੂੰ ਵੋਟਾਂ ਪਾਈਆਂ ਦਾ ਫਾਇਦਾ ਅਤੇ ਫੇਰ ਹੀ ਉਹਦਾ ਮੇਰੇ ਮੇਰਾ ਮਤਲਬ ਇਹ ਆ ਵੀ ਉਸ ਨੇਤਾ ਦਾ ਵੀ ਮਨ ਫੇਰ ਹੀ ਸਕੂਨ ਆਵੇਗਾ ਜੇ ਉਹ ਵਾਕਿਆ ਹੀ ਲੋਕਾਂ ਦੀਆਂ ਮੁਸ਼ਕਲਾਂ ਨੂੰ ਉੱਥੇ ਚੁੱਕੇਗਾ, ਆਪਦੇ ਬਾਕੀ ਸਹੂਲਤਾਂ ਨੂੰ ਛੱਡ ਕੇ। ਜੇ ਇਕੱਲਾ ਉਹਨੇ ਇਹੀ ਸੋਚ ਲਿਆ ਵੀ ਗੱਡੀਆਂ, ਕੋਠੀਆਂ, ਕਾਰਾਂ, ਭੱਤੇ ਅਤੇ ਸਹੂਲਤਾਂ ਮਿਲਣਗੀਆਂ ਅਤੇ ਇਹਦੇ ਲਈ ਮੈਂ ਮੈਂਬਰ ਪਾਰਲੀਮੈਂਟ ਬਣਨਾ ਜਾਂ ਐਮ ਐਲ ਏ ਬਣਨਾ, ਪਰ ਉਹ ਤਾਂ ਗੱਲ ਦੋਸਤੋ ਗਲਤ ਆ। ਸੋ ਅਸੀਂ ਵੀ ਇਹੀ ਉਮੀਦ ਕਰਾਂਗੇ ਕਿ ਇਸ ਵਾਰ ਵੀ ਲੋਕ ਸਭਾ ਦੇ ਵਿੱਚ ਜਿਹੜੇ ਵੀ ਲੀਡਰ ਲੋਕ ਜਿੱਤ ਕੇ ਜਾਣਗੇ, ਉਹ ਲੋਕਾਂ ਨਾਲ ਜੋ ਵੀ ਵਾਅਦੇ ਕਰਨਗੇ ਉਹਨਾਂ 'ਤੇ ਖਰੇ ਉਤਰਨਗੇ। ਬੜੇ ਆਪਾਂ ਪਿਛਲੇ ਸਮੇਂ 'ਚ ਮੈਂਬਰ ਪਾਰਲੀਮੈਂਟ ਵੇਖੇ ਆ, ਕਈਆਂ ਨੇ ਵਾਕਿਆ ਹੀ ਜੋ ਲੋਕਾਂ ਨਾਲ ਦੇ ਮੁਤਾਬਕ ਗੱਲ ਕੀਤੀ ਆ, ਉੱਥੇ ਮੁੱਦੇ ਚੱਕੇ ਆ, ਅਤੇ ਕਈ ਇਹੋ ਜਿਹੇ ਵੀ ਸੀਗੇ ਮੈਂਬਰ ਪਾਰਲੀਮੈਂਟ ਜਿਨ੍ਹਾਂ ਨੇ, ਕਿਉਂਕਿ ਹੁਣ ਰਿਪੋਰਟ ਕਾਰਡ ਆਇਆ, ਉੱਥੇ ਪਤਾ ਲੱਗ ਜਾਂਦਾ ਵੀ ਇਸ ਮੈਂਬਰ ਪਾਰਲੀਮੈਂਟ ਨੇ ਲੋਕ ਸਭਾ ਦੇ ਵਿੱਚ ਇੰਨੇ ਸਵਾਲ ਕੀਤੇ ਆ, ਇਸ ਮੈਂਬਰ ਪਾਰਲੀਮੈਂਟ ਨੇ।
ਲੋਕ ਸਭਾ ਦੇ ਵਿੱਚ ਇੰਨੇ ਸਵਾਲ ਕੀਤੇ ਆ। ਪਿਛਲੇ ਦਿਨੀ ਅਖਬਾਰਾਂ ਦੇ ਵਿੱਚ ਉਹ ਸਾਰਾ ਡਾਟਾ ਆਇਆ ਅਤੇ ਤੁਸੀਂ ਵੀ ਆਪੋ ਆਪਣੇ ਹਲਕਿਆਂ ਦੇ ਵਿੱਚ ਜਿੱਥੋਂ ਜਿੱਥੋਂ ਤੁਹਾਨੂੰ ਲੱਗਦਾ ਤੁਹਾਡਾ ਮੈਂਬਰ ਪਾਰਲੀਮੈਂਟ ਸੀਗਾ ਜਿਹੜਾ ਵੀ ਵੀ ਉਹਨੇ ਕਿੰਨੇ ਸਵਾਲ ਕੀਤੇ ਆ, ਤਾਂ ਤੁਸੀਂ ਉਹ ਸਾਰਾ ਡਾਟਾ ਤੁਸੀਂ ਵੇਖ ਹੀ ਲਿਆ ਹੋਵੇਗਾ ਕਿ ਉਸ ਦੀ ਪਰਫੋਰਮੈਂਸ ਲੋਕ ਸਭਾ ਦੇ ਵਿੱਚ ਕੀ ਰਹੀ ਹੈ। ਸੋ ਇਸ ਵਾਰ ਵੀ ਆਪਾਂ ਸਾਰੇ ਉਮੀਦ ਕਰ ਸਕਦੇ ਆ ਕਿ ਲੋਕ ਸਭਾ ਦੇ ਵਿੱਚ ਜਿਹੜੇ ਵੀ ਨੇਤਾ ਜਾਣਗੇ, ਮੈਂਬਰ ਪਾਰਲੀਮੈਂਟ ਬਣਨਗੇ ਆਪਣੇ, ਉਹ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਜ ਮੁਲਾਜ਼ਮਾਂ ਦੀ, ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਹਰ ਵਰਗ ਦੀ ਸਮੱਸਿਆਵਾਂ ਜੋ ਵੀ ਨੇ ਉਹਨਾਂ ਨੂੰ ਜਾ ਕੇ ਉੱਥੇ ਰੱਖਣਗੇ ਅਤੇ ਉਹਨਾਂ ਸਮੱਸਿਆਵਾਂ ਦਾ ਹੱਲ ਲੈ ਕੇ ਵੀ ਆਉਣਗੇ ਅਤੇ ਆਪੋ ਆਪਣੇ ਹਲਕਿਆਂ ਦਾ ਵੱਧ ਤੋਂ ਵੱਧ ਵਿਕਾਸ ਵੀ ਕਰਨਗੇ। ਸੋ ਇਹ ਉਮੀਦ ਰੱਖ ਸਕਦੇ ਆ। ਸੋ ਮੈਨੂੰ ਲੱਗਦਾ ਵੀ ਹਜੇ ਜਿੰਨਾ ਟਾਈਮ ਟਿਕਟਾਂ ਦੀ ਸਾਰੀਆਂ ਪਾਰਟੀਆਂ ਅਨਾਉਂਸਮੈਂਟ ਨਹੀਂ ਕਰਦੀਆਂ, ਉਹਨਾਂ ਤੱਕ ਹਜੇ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਦਲ ਬਦਲੀਆਂ ਵਾਰੀਆਂ ਵਾਲੀਆਂ ਖਬਰਾਂ ਸੁਣਨ ਨੂੰ, ਦੇਖਣ ਨੂੰ ਮਿਲਣਗੀਆਂ। ਸੋ ਦੋਸਤੋ, ਤੁਸੀਂ ਜੇ ਇਸ ਚੈਨਲ 'ਤੇ ਨਵੇਂ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਚੰਗੀ ਲੱਗੇ ਤਾਂ ਹੌਸਲਾ ਦਿਆ ਕਰੋ ਕਮੈਂਟ ਕਰਕੇ ਵੀ ਅਤੇ ਲਾਈਕ ਵੀ ਕਰਿਓ। ਸੋ ਦੋਸਤੋ, ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਤੱਕ ਲੈਂਦੇ ਆ ਇਸ ਸਿਆਸਤ ਦਾ, ਸਿਆਸਤ ਦੇ ਬਾਰੇ ਕੀ ਕੁਝ ਹੁੰਦਾ, ਚੋਣਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਬਣਦਾ ਵਾ, ਕੀ ਇਹ ਲੀਡਰ ਲੋਕ ਇੱਕ ਦੂਜੇ ਉੱਪਰ ਵੈਸੇ ਹੀ ਚਿੱਕੜ ਉਛਾਲਦੇ ਰਹਿਣਗੇ ਜਾਂ ਕੋਈ ਲੌਜਿਕ ਵਾਲੀ ਗੱਲ ਕਰਨਗੇ ਇੱਕ ਦੂਜੇ ਉੱਪਰ, ਜੋ ਇਹ ਸਿਆਸੀ ਟਿੱਪਣੀਆਂ ਕਰਦੇ ਰਹਿੰਦੇ ਆ। ਆਪਾਂ ਆਮ ਹੀ ਇਲੈਕਸ਼ਨਾਂ ਦੇ ਵਿੱਚ, ਚੋਣਾਂ ਦੇ ਵਿੱਚ ਵੇਖਦੇ ਹਾਂ ਕਿ ਜਿਹੜੇ ਇਹ ਅੱਡੋ ਅੱਡੀ ਪਾਰਟੀਆਂ ਦੇ ਨੇਤਾ ਲੋਕ ਹੁੰਦੇ ਆ, ਇੱਕ ਦੂਜੇ 'ਤੇ ਸਿਆਸੀ ਟਿੱਪਣੀਆਂ ਬੜੀਆਂ ਲੰਮੀਆਂ ਲੰਮੀਆਂ ਆਪਾਂ ਵੇਖਦੇ ਆ ਵੀ ਕਰਦੇ ਰਹਿੰਦੇ ਆ, ਪਰ ਵੇਖਦੇ ਆ ਕਿ ਉਹ ਸਾਰਥਕ ਟਿੱਪਣੀਆਂ ਕਰਦੇ ਆ ਕਿ ਐਵੇਂ ਬਸ ਸ਼ੋਸ਼ੇਬਾਜ਼ੀਆਂ ਕਰਦੇ ਆ। ਸੋ ਇਹ ਸਾਰਾ ਕੁਛ ਆਪਾਂ ਲੋਕ ਸਭਾ ਦੀਆਂ ਚੋਣਾਂ ਦਾ ਹਜੇ ਆਪਣੇ ਇੱਕ ਮਹੀਨਾ ਪਿਆ, ਆਉਣ ਵਾਲੀ ਇੱਕ ਜੂਨ ਨੂੰ ਚੋਣਾਂ ਆਪਣੇ ਪੰਜਾਬ ਦੇ ਵਿੱਚ ਹੋਣੀਆਂ ਨੇ, ਕਿਉਂਕਿ ਚੋਣ ਕਮਿਸ਼ਨ ਨੇ ਚੋਣਾਂ ਉਸ ਹਿਸਾਬ ਨਾਲ ਰੱਖੀਆਂ ਨੇ ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇਹ ਕਣਕ ਦਾ ਸੀਜ਼ਨ ਸ਼ੁਰੂ ਹੋ ਜਾਣਾ ਹੈ, ਇਸ ਲਈ ਚੋਣਾਂ ਆਪਣੇ ਬਾਅਦ ਵਿੱਚ ਨੇ ਆਉਣ ਵਾਲੀ ਇੱਕ ਜੂਨ ਨੂੰ। ਸੋ ਇਹ ਜਿਹੜੇ ਡੇਢ ਮਹੀਨਾ ਪੰਜਾਬ ਦੇ ਵਿੱਚ ਸਿਆਸਤ ਵਿੱਚ ਭਖੂਗਾ, ਜਦੋਂ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਕੈਂਡੀਡੇਟ ਅਨਾਉਂਸ ਕਰਤੇ, ਸਿਆਸੀ ਮੈਦਾਨ ਪੂਰਾ ਭਖ ਜਾਵੇਗਾ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਅੱਡੋ ਅੱਡੀ ਪਾਰਟੀਆਂ ਦੇ ਉਮੀਦਵਾਰ ਆਉਣਗੇ, ਆਪੋ ਆਪਣੀਆਂ ਤਕਰੀਰਾਂ ਜਨਤਾ ਦੇ ਸਾਹਮਣੇ ਰੱਖਣਗੇ। ਉਸ ਤੋਂ ਬਾਅਦ ਜਨਤਾ ਨੇ ਆਪਦਾ ਮਨ ਬਣਾਉਣਾ ਵਾ ਕਿ ਅਸੀਂ ਕਿਹਨੂੰ ਚੁਣਨਾ ਵਾ, ਕਿਹਨੂੰ ਨਹੀਂ ਚੁਣਨਾ, ਕਿਹੜਾ ਸਾਡੀਆਂ ਉਮੀਦਾਂ 'ਤੇ ਖਰਾ ਉਤਰ ਸਕਦਾ ਵਾ, ਕਿਹੜਾ ਸਾਡੀਆਂ ਉਮੀਦਾਂ 'ਤੇ ਖਰਾ ਨਹੀਂ ਉਤਰ ਸਕਦਾ। ਇਹ ਮਨ ਜਨਤਾ ਨੇ ਬਣਾਉਣਾ ਆਉਣ ਵਾਲੀ ਇੱਕ ਜੂਨ ਨੂੰ, ਅਤੇ ਉਸ ਤੋਂ ਬਾਅਦ ਉਸ ਦਾ ਨਤੀਜਾ ਚਾਰ ਜੂਨ ਨੂੰ ਆਪਾਂ ਨੇ ਸਾਰਿਆਂ ਦੇ ਸਾਹਮਣੇ ਆ ਜਾਣਾ ਹੈ। ਸੋ ਦੋਸਤੋ, ਆਉਣ ਵਾਲੇ ਸਮੇਂ ਵਿੱਚ ਆਪਾਂ ਇਸ ਚੈਨਲ 'ਤੇ ਹੋਰ ਵੀ ਵਿਸ਼ਿਆਂ 'ਤੇ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸੋ ਅੱਜ ਜਿੰਨੇ ਵੀ ਵੀਰ ਸਾਡੇ ਇਸ ਚੈਨਲ ਦੇ ਨਾਲ ਲਾਈਵ ਜੁੜੇ ਜਾਂ ਉਹਨਾਂ ਨੇ ਇਸ ਵੀਡੀਓ ਨੂੰ ਲਾਈਕ ਕੀਤਾ ਜਾਂ ਕਮੈਂਟ ਕਰ ਕੀਤਾ, ਮੈਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦਾ ਹਾਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੈਨਲ 'ਤੇ ਆਪਾਂ ਕਿਸੇ ਨਾ ਕਿਸੇ ਮਾਹਿਰ ਵਿਅਕਤੀ ਨਾਲ ਵੀ ਗੱਲਬਾਤ ਕਰਦੇ ਰਿਹਾ ਕਰਾਂਗੇ ਅਤੇ ਤੁਸੀਂ ਵੀ ਕੋਈ ਵਿਸ਼ਾ ਦੱਸ ਦਿਆ ਕਰੋ ਵੀ ਉਸ ਵਿਸ਼ੇ 'ਤੇ ਆਪਾਂ ਵੀਡੀਓ ਬਣਾਉਣ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰਾਂਗੇ। ਸੋ ਦੋਸਤੋ, ਵੇਖਦੇ ਹਾਂ ਕਿ ਆਉਣ ਵਾਲਾ ਸਮਾਂ ਕੀ ਕਹਿੰਦਾ ਹੈ, ਸਿਆਸਤ ਲਈ ਆਉਣ ਵਾਲਾ ਸਮਾਂ ਕੀ ਕਹਿੰਦਾ ਹੈ, ਇਹਨਾਂ ਲੀਡਰਾਂ ਦੀ ਕੀ ਕਿਸਮਤ ਹੈ ਅਤੇ ਕਿਸਮਤ ਦਾ ਕੀ ਲੋਕੀ ਫੈਸਲਾ ਕਰਦੇ ਨੇ। ਇਹ ਜਿਹੜੀ ਸਾਡੇ ਦੇਸ਼ ਦੀ ਜਾਂ ਸਾਡੇ ਪੰਜਾਬ ਦੀ ਜਨਤਾ ਵਾ, ਉਹਦੇ ਹੱਥ ਹੈ, ਉਹਦਾ ਮਨ ਕੀ ਕਹਿੰਦਾ ਹੈ, ਉਹਨਾਂ ਨੇ ਜੋ ਵੀ ਮਨ ਬਣਾ ਲਿਆ, ਕਿਉਂਕਿ ਜਨਤਾ ਚਾਹੇ ਤਾਂ ਬੰਦਾ ਅਰਸ਼ 'ਤੇ, ਜਨਤਾ ਚਾਹੇ ਤਾਂ ਬੰਦਾ ਫਰਸ਼ 'ਤੇ। ਸੋ ਇਹਦਾ ਇਹਨਾਂ ਲੀਡਰਾਂ ਨੂੰ ਗੱਡੀਆਂ 'ਤੇ, ਜਹਾਜ਼ਾਂ 'ਤੇ ਝੂਟੇ ਦਿਵਾਉਣ ਵਾਲੀ ਇਹ ਸਾਡੀ ਜਨਤਾ ਹੀ ਹੈ। ਸੋ ਜਨਤਾ ਦਾ ਜੋ ਵੀ ਮਨ ਬਣਿਆ, ਜਨਤਾ ਨੇ ਉਸ ਦੇ ਮੁਤਾਬਕ ਆਉਣ ਵਾਲੀ ਇੱਕ ਜੂਨ ਨੂੰ ਆਪਣੀਆਂ ਵੋਟਾਂ ਪਾ ਦੇਣੀਆਂ। ਸੋ ਨਾਲ ਹੀ ਬੇਨਤੀ ਹੈ ਜਨਤਾ ਨੂੰ, ਸਾਰੇ ਵੀਰਾਂ ਨੂੰ ਕਿ ਵੱਧ ਤੋਂ ਵੱਧ ਵੋਟ ਇਸਤੇਮਾਲ ਕਰਨੀ ਚਾਹੀਦੀ ਹੈ। ਵੋਟ ਪਰਸੈਂਟ ਨਹੀਂ ਕਰਨਾ ਚਾਹੀਦਾ, ਵੱਧ ਤੋਂ ਵੱਧ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਸਾਡਾ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਸਾਨੂੰ ਲੋਕਤੰਤਰੀ ਹੱਕ ਮਿਲਿਆ ਵੋਟ ਪਾਉਣ ਦਾ। ਸੋ ਵੋਟ ਦਾ ਇਸਤੇਮਾਲ ਸਾਨੂੰ ਜ਼ਰੂਰ ਕਰਨਾ ਚਾਹੀਦਾ। ਸੋ ਸਾਰਿਆਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਦੀ ਲਾਈਵ ਦੇ ਵਿੱਚ ਵੀਡੀਓ ਦੇਖੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।